ਸ਼ਾਹਕੋਟ ਦੇ ਮੇਨ ਬਾਜ਼ਾਰ, ਗੁਰਦੁਆਰਾ ਰੋਡ, ਮਲਸੀਆਂ ਰੋਡ ਅਤੇ ਮੋਗਾ ਰੋਡ ਤੇ ਦੁਕਾਨਦਾਰਾਂ ਤੇ ਰੇਹੜੀਆਂ ਫੜੀਆਂ ਵਾਲਿਆਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਕਾਰਨ ਸ਼ਾਹਕੋਟ ਸ਼ਹਿਰ ਵਿੱਚ ਟ੍ਰੈਫਿਕ ਸਮੱਸਿਆ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਲੋਕਾਂ ਨੂੰ ਆ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦਿਆਂ ਨਗਰ ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਨੇ ਆਪਣੇ ਕੌਂਸਲਰਾਂ ਅਤੇ ਸਾਥੀਆਂ ਸਮੇਤ ਮੀਟਿੰਗ ਦੌਰਾਨ ਜਾਣਕਾਰੀ ਦਿੰਦਿਆਂ ਪੱਤਰਕਾਰਾਂ ਨੂੰ ਦੱਸਿਆ ਕਿ ਸ਼ਾਹਕੋਟ ਵਿੱਚ ਟ੍ਰੈਫਿਕ ਸਮੱਸਿਆ ਦਾ ਮੁੱਖ ਕਾਰਨ ਦੁਕਾਨਦਾਰਾਂ ਅਤੇ ਰੇਹੜੀਆਂ ਫੜੀਆਂ ਵਾਲਿਆਂ ਵੱਲੋਂ ਸੜਕਾਂ ਦੇ ਕਿਨਾਰਿਆਂ ਤੇ ਕੀਤੇ ਗਏ ਨਾਜਾਇਜ਼ ਕਬਜ਼ੇ ਹਨ। ਉਨ੍ਹਾਂ ਕਿਹਾ ਕਿ ਨਾਜਾਇਜ਼ ਕਬਜ਼ਿਆਂ ਕਾਰਨ ਸ਼ਹਿਰ ਵਿੱਚ ਹਰ ਸਮੇਂ ਭਾਰੀ ਜਾਮ ਲੱਗਾ ਰਹਿੰਦਾ ਹੈ, ਜਿਸ ਕਾਰਨ ਐਮਰਜੈਂਸੀ ਹਾਲਾਤਾਂ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਐਂਬੂਲੈਂਸਾਂ ਦਾ ਲੰਘਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਉਨ੍ਹਾਂ ਕਿਹਾ ਕਿ ਇਸ ਸਮੱਸਿਆ ਦੇ ਹੱਲ ਲਈ ਨਗਰ ਪੰਚਾਇਤ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤਹਿਤ ਅੱਜ ਸ਼ਹਿਰ ਵਿੱਚ ਮੁਨਿਆਦੀ ਕਰਵਾਈ ਜਾ ਰਹੀ ਹੈ ਤਾਂ ਜੋ ਦੁਕਾਨਦਾਰ ਆਪਣਾ ਸਮਾਨ ਦੁਕਾਨਾਂ ਦੀ ਹੱਦ ਅੰਦਰ ਰੱਖਣ ਅਤੇ ਰੇਹੜੀਆਂ ਚਲਦੀਆਂ ਫਿਰਦੀਆਂ ਰਹਿਣ। ਉਨ੍ਹਾਂ ਕਿਹਾ ਕਿ ਅਗਲੀ ਕਾਰਵਾਈ ਤਹਿਤ ਦੁਕਾਨਾਂ ਦੀ ਹੱਦ ਤੋਂ ਬਾਹਰ ਪਿਆ ਸਮਾਨ ਅਤੇ ਨਾਜਾਇਜ਼ ਢੰਗ ਨਾਲ ਖੜੀਆਂ ਰੇਹੜੀਆਂ ਤੇ ਫੜੀਆਂ ਵਾਲਿਆਂ ਦਾ ਸਮਾਨ ਜ਼ਬਤ ਕਰ ਲਿਆ ਜਾਵੇਗਾ। ਉਨ੍ਹਾਂ ਦੱਸਿਆ ਕਿ ਇਹ ਕਾਰਵਾਈ ਨਿਰੰਤਰ ਜਾਰੀ ਰੱਖੀ ਜਾਵੇਗੀ ਅਤੇ ਇਸ ਤੋਂ ਇਲਾਵਾ ਟ੍ਰੈਫਿਕ ਸਮੱਸਿਆ ਵਿੱਚ ਪੈ ਰਹੇ ਵਿਘਨ ਤਹਿਤ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਵੇਗੀ, ਜਿਸ ਲਈ ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਲਿਆ ਜਾਵੇਗਾ। ਉਨ੍ਹਾਂ ਦੁਕਾਨਦਾਰਾਂ ਅਤੇ ਰੇਹੜੀਆਂ ਫੜ੍ਹੀਆਂ ਵਾਲਿਆਂ ਨੂੰ ਅਪੀਲ ਕੀਤੀ ਕਿ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਲਈ ਨਗਰ ਪੰਚਾਇਤ ਨੂੰ ਸਹਿਯੋਗ ਕਰਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪਵਨ ਅਗਰਵਾਲ, ਸਾਬਕਾ ਐਮਸੀ, ਸੋਨੂ ਮਿੱਤਲ, ਟਿੰਪੀ ਕੁਮਰਾ, ਮਨਦੀਪ ਸਿੰਘ ਕੋਟਲੀ ਕਲਰਕ ਆਦਿ ਹਾਜ਼ਰ ਸਨ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਰਿਪੋਰਟ।
ਅੱਜ ਮਿਤੀ 7/11/2025, ਦਫ਼ਤਰ ਨਗਰ ਪੰਚਾਇਤ ਸ਼ਾਹਕੋਟ ਅਸੀਂ ਜਿੰਨੇ ਵੀ ਕੌਂਸਲਰ ਇਕੱਠੇ ਹੋਏ ਆ, ਅਸੀਂ ਨਾ ਇਹ ਜਿਹੜੇ ਸਾਡੇ ਮੇਨ ਬਾਜ਼ਾਰ ਆ, ਉਹਦੇ ਵਿੱਚ ਜਿੰਨਾ ਵੀ ਰੇਹੜੀਆਂ ਵਾ ਜਾਂ ਕਾਰਾਂ ਵਾ, ਉਹਨਾਂ ਨੇ ਕਬਜ਼ੇ ਦੁਕਾਨਦਾਰਾਂ ਨੇ ਬਹੁਤ ਕਰਾਏ ਹੋਏ ਆ। ਉਹ ਅਸੀਂ ਪਿਛਾਂਹ ਹਟਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਹੋ ਰਿਹਾ। ਹੁਣ ਅਸੀਂ ਇੱਕ ਦਫ਼ਤਰ ਵੱਲੋਂ ਕਾਨੂੰਨੀ ਕਾਰਵਾਈ, ਜਿਹੜੇ ਵੀ ਦੁਕਾਨਦਾਰ ਨੇ ਕੋਈ ਸਮਾਨ ਬਾਹਰ ਰੱਖਿਆ ਜਾਂ ਉਹਨੇ ਰੇਹੜੀ ਮੂਹਰੇ ਲਵਾਈ, ਉਹ ਅਸੀਂ ਨਗਰ ਪੰਚਾਇਤ ਵੱਲੋਂ ਜਿੰਨੇ ਟਰੈਕਟਰ ਟਰਾਲੀ ਲਿਜਾ ਕੇ ਉਹ ਚੱਕ ਕੇ ਸਮਾਨ ਅਸੀਂ ਲੈ ਆਉਣਾ, ਨਾ ਕਿ ਅਸੀਂ ਸਮਾਨ ਮੁੜ ਕੇ, ਇਹ ਬੇਨਤੀ ਕਰਦੇ ਵੀ ਅਸੀਂ ਸਮਾਨ ਜਿਹੜਾ ਚੱਕਿਆ ਉਹ ਵਾਪਸ ਨਹੀਂ ਕਰਾਂਗੇ। ਇਸ ਕਰਕੇ ਦੁਕਾਨਦਾਰਾਂ ਨੂੰ ਅਸੀਂ ਫਿਰ ਅਪੀਲ ਕਰਦੇ ਹਾਂ ਵੀ ਤੁਸੀਂ ਆਪੋ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ। ਜਿਹੜਾ ਮੇਨ ਬਾਜ਼ਾਰ ਆ ਜਾਂ ਸਾਡਾ ਮੋਗਾ ਰੋਡ ਆ, ਇਹਨੂੰ ਬਿਲਕੁਲ ਖਾਲੀ ਕਰੋ। ਇਹ ਅਸੀਂ ਕਿਉਂਕਿ ਲੋਕਾਂ ਨੂੰ ਆਉਣ ਜਾਣ ਦੀ ਬਹੁਤ ਤਕਲੀਫ ਹੁੰਦੀ ਆ, ਕਿਉਂਕਿ ਜੇ ਕੋਈ ਘਟਨਾ ਇੱਥੇ ਹੋ ਜਾਂਦੀ ਆ, ਮਤਲਬ ਕਿ ਕਿਤੇ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਆ, ਉੱਥੇ ਕੋਈ ਫਾਇਰ ਬ੍ਰਿਗੇਡ ਗੱਡੀ ਲਿਆਉਣੀ ਹੁੰਦੀ ਆ, ਉਹ ਵੀ ਲੰਘਦੀ ਨਹੀਂ, ਉਹ ਵੀ ਬੜੀ ਮੁਸ਼ਕਲ ਹੁੰਦੀ ਆ, ਕਿਉਂਕਿ ਸਾਡਾ ਜਿਹੜਾ ਹਸਪੀਟਲ ਆ ਉਹ ਵੀ ਇੱਥੇ ਮੇਨ ਬਾਜ਼ਾਰ ਦੇ ਲਾਗੇ ਆ। ਇਸ ਕਰਕੇ ਉੱਥੋਂ ਵੀ ਕੋਈ ਨਾ ਕੋਈ ਜਿਹੜਾ ਮਰੀਜ਼ ਕੋਈ ਆਉਂਦਾ, ਗੱਡੀਆਂ ਉੱਥੇ ਫਸ ਜਾਂਦੀਆਂ। ਇਸ ਕਰਕੇ ਉਹਨਾਂ ਦੀ ਬੜੀ ਮੁਸ਼ਕਲ ਹੁੰਦੀ ਆ ਤੇ ਉਹਨਾਂ ਦੇ ਵਾਸਤੇ ਅਸੀਂ ਇਹ ਬੇਨਤੀ ਜ਼ਰੂਰ ਕਰਦੇ ਹਾਂ।